ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਗੁਰਵੀਰ ਸਿੰਘ ਹੈ ਜੀ।
ਗੁਰਵੀਰ ਸਿੰਘ ਜੀ, ਜਿਹੜੇ ਬਰਸਾਤ ਦੇ ਕਾਰਨ ਪਰੇਸ਼ਾਨੀਆਂ ਆ ਰਹੀਆਂ ਲੋਕਾਂ, ਪਾਣੀ ਖੜਾ ਜਗ੍ਹਾ ਜਗ੍ਹਾ, ਤੁਸੀਂ ਵੀ ਆਪਣੇ ਕੰਮ ਲਈ ਜਾਂਦੇ ਹੋ, ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ? ਤੇ ਅ, ਗੱਲ ਕਰੀਏ ਟ੍ਰੈਫਿਕ ਦੀ ਤੇ ਉਹਨਾਂ ਬਾਰੇ ਵੀ ਸਾਰੀ ਜਾਣਕਾਰੀ ਦਿਓ।
ਦੇਖੋ ਜੀ, ਜੇ ਅਸੀਂ ਹਲਕਾ moga ਦੀ ਗੱਲ ਕਰੀਏ ਤੇ ਜੇ ਪਹਿਲਾਂ ਮੈਂ ਕਹਾਂ ਵੀ ਟ੍ਰੈਫਿਕ ਜਿਹੜੀ ਪੁਲਿਸ ਆ, ਉਹ ਜਿਹੜੀ ਆਪਦੀ ਜਿਹੜੀ ਡਿਊਟੀ ਆ ਪੂਰੀ ਤਨ ਮਨਾਈ ਨਾਲ ਨਿਭਾ ਰਹੇ ਆ, ਬਹੁਤ ਵਧੀਆ ਡਿਊਟੀ ਨਿਭਾ ਰਹੇ ਆ। ਤੇ ਜੇ ਮੈਂ ਗੱਲ ਕਰਾਂ ਬੱਸ ਸਟੈਂਡ ਦੀ, ਸਾਡੇ ਅੰਮ੍ਰਿਤਸਰ ਰੋਡ ਤੇ ਤੇ ਜਾਂ ਇੱਧਰ ਬਾਹਰ ਬੱਸਾਂ ਜਦੋਂ ਨਿਕਲਦੀਆਂ, ਇੱਥੇ ਪਾਣੀ ਜੇ ਮੀਂਹ ਇੱਕ ਘੰਟਾ ਵੀ ਪੈ ਜੇ, ਇੱਕ ਘੰਟਾ ਤਾਂ ਬਹੁਤ ਜ਼ਿਆਦਾ, ਜੇ ਵੀ ਪੰਦਰਾਂ ਵੀਹ ਮਿੰਟ ਵੀ ਪੈ ਜੇ, ਉੱਥੇ ਪਾਣੀ ਦੋ ਦੋ ਤਿੰਨ ਤਿੰਨ ਫੁੱਟ ਖੜ ਜਾਂਦਾ। ਜਿਹੜੀਆਂ ਪ੍ਰਾਈਵੇਟ ਕੰਪਨੀਆਂ ਜਦੋਂ ਬੱਸਾਂ ਬਾਹਰ ਨਿਕਲਦੀਆਂ, ਉਹ ਕਰੋੜਾਂ ਰੁਪਈਆਂ ਦੇ ਇਹਨਾਂ ਤੋਂ ਜਿਹੜਾ ਟੈਕਸ ਲੈਂਦੇ ਆ, ਤੇ ਅੱਜ ਤੱਕ ਇਹਨਾਂ ਨੇ ਉਹ ਬੱਸ ਸਟੈਂਡ ਦਾ ਜਿਹੜਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ। ਤੇ ਹੁਣ ਜੇ ਮੈਂ ਬਾਜ਼ਾਰ ਦੀ ਗੱਲ ਕਰਾਂ, ਬਾਜ਼ਾਰ 'ਚ ਤੁਸੀਂ ਦੇਖ ਹੀ ਰਹੇ ਹੋ ਪਾਣੀ ਜਿਹੜਾ ਚਾਰੇ ਪਾਸੇ ਖੜਾ ਹੈ, ਠੀਕ ਹੈ। ਨਗਰ ਨਿਗਮ ਦੇ ਅਧਿਕਾਰੀਆਂ ਨੇ ਜੇ ਇਹਨਾਂ ਦੀ ਸੀਵਰੇਜਾਂ ਦੀ ਸਫਾਈ ਕੀਤੀ ਹੁੰਦੀ ਜਾਂ ਵਾਰਡਾਂ ਦੇ ਸੀਵਰੇਜਾਂ ਦੀ ਜਾ ਕੇ ਸਫਾਈ ਕੀਤੀ ਹੁੰਦੀ, ਇਹ ਜਿਹੜੀ ਨੌਬਤ ਇਹ ਆਉਣੀ ਨਹੀਂ ਸੀ। ਨਗਰ ਨਿਗਮ ਦੇ ਜਿਹੜੇ ਅਧਿਕਾਰੀ ਆ, ਉਹ ਨਗਰ ਨਿਗਮ 'ਚ ਹੀ ਸੁੱਤੇ ਪਏ ਆ, ਉਹਨਾਂ ਨੂੰ ਕੋਈ ਨਹੀਂਗਾ ਤੇ ਪਾਣੀ ਬਹੁਤ ਜ਼ਿਆਦਾ। ਜੇ ਨਗਰ ਟ੍ਰੈਫਿਕ ਪੁਲਿਸ ਇਹ ਜਿਹੜੇ ਆਪਦੇ ਫਰਜ਼ ਨਿਭਾ ਸਕਦੀ, ਮੀਂਹ ਦੇ ਵਿੱਚ ਖੜ੍ਹ ਕੇ ਡਿਊਟੀਆਂ ਕਰ ਸਕਦੀ ਆ, ਕੀ ਨਗਰ ਨਿਗਮ ਦੇ ਅਧਿਕਾਰੀ ਆਪਦੇ ਏਸੀ ਵਾਲੇ ਕਮਰਿਆਂ 'ਚੋਂ ਨਿਕਲ ਕੇ ਬਾਹਰ ਕਰ ਨਹੀਂ ਸਕਦੇ, ਸਫਾਈ ਨਹੀਂ ਕਰਾ ਸਕਦੇ ਇਹਨਾਂ ਦੀ?